ਬਹੁਤ ਵਧੀਆ। ਅੱਜ ਸਾਡੇ ਸਤਿਕਾਰਯੋਗ ਐਮਐਲਏ ਬੀਬੀ ਸਰਬਜੀਤ ਕੌਰ ਮਾਨੂਕੇ ਜੀ ਨੇ ਅੱਜ ਜਿਹੜਾ ਝੋਨੇ ਦੀ ਖਰੀਦ ਦਾ ਰਸਮੀ ਉਦਘਾਟਨ ਕੀਤਾ, ਅਸੀਂ ਇਹਨਾਂ ਦੇ ਤਹਿ ਦਿਲੋਂ ਧੰਨਵਾਦੀ ਹਾਂ। ਬਾਕੀ ਇਹਨਾਂ ਦੀ ਰਹਿਨੁਮਾਈ 'ਚ ਸਾਨੂੰ ਜੇ ਕੋਈ ਦੁੱਖ ਤਕਲੀਫ ਹੁੰਦੀ ਹੈ ਤਾਂ ਅਸੀਂ ਇਹਨਾਂ ਕੋਲੇ ਜਾਂਦੇ ਹਾਂ, ਤਾਂ ਸਾਡੀ ਉਹ ਕਹਿੰਦੇ ਨਾ ਮਿੰਟ ਤਾਂ ਬਹੁਤ ਦੂਰ ਦੀ ਗੱਲ ਹੈ, ਮਿੰਟ ਤਾਂ ਬਹੁਤ ਜ਼ਿਆਦਾ ਹੁੰਦਾ, ਸਾਡਾ ਸਕਿੰਟਾਂ ਦੇ ਵਿੱਚ ਕੰਮ ਹੋ ਜਾਂਦਾ। ਅਸੀਂ ਇਹਨਾਂ ਦੇ ਇਸ ਗੱਲ ਦੇ ਆਭਾਰ ਇਹਨਾਂ ਨੂੰ ਪ੍ਰਗਟ ਕਰਦੇ ਹਾਂ। ਬਹੁਤ ਬਹੁਤ ਧੰਨਵਾਦ।
ਤੇ ਜਿਵੇਂ ਐਮਐਲਏ ਸਾਹਿਬ ਨੇ ਕਿਹਾ ਵੀ ਸ਼ੈਲਰ ਵਾਲੇ ਜਿਹੜੇ ਹੈਗੇ ਐਤਕੀ ਕੋਆਪਰੇਟ ਕਰਨ ਪੂਰਾ, ਪਿਛਲੀ ਵਾਰ ਵੀ ਸ਼ੈਲਰ ਵਾਲਿਆਂ ਨੇ ਬੜੀ ਸ਼ਾਰਟੇਜ ਕਰਕੇ ਆੜ੍ਹਤੀਆਂ ਨੂੰ ਤੰਗ ਕੀਤਾ ਸੀ, ਐਤਕੀ ਕੀ ਅਪੀਲ ਕਰੋ?
ਸ਼ਾਰਟੇਜ ਤਾਂ ਜੀ ਜਿਹੜਾ ਮੈਂ ਮੇਨ ਕਾਰਨ ਸਮਝਦਾ ਜੀ, ਗੱਡੀਆਂ ਦੀ ਘਾਟ ਸਮਝਦਾ, ਇੱਥੇ ਥੋੜਾ ਠੇਕੇਦਾਰੀ ਸਿਸਟਮ ਖਰਾਬ ਹੈ। ਅਸੀਂ ਸਤਿਕਾਰਯੋਗ ਐਮਐਲਏ ਸਾਹਿਬ ਨੂੰ, ਅਸੀਂ ਉਦੋਂ ਮੁੱਖ ਮੰਤਰੀ ਸਾਹਿਬ ਨੂੰ ਵੀ ਇੱਕ ਮੈਮੋਰੰਡਮ ਦੇ ਕੇ ਆਏ ਆ ਵੀ ਜਿਹੜਾ ਠੇਕੇਦਾਰੀ ਸਿਸਟਮ ਖਤਮ ਕਰਕੇ ਜਿਹੜੀ ਇਹਦੀ ਬਾਗਡੋਰ ਆ ਉਹ ਆੜ੍ਹਤੀਆਂ ਦੇ ਹੱਥੀਂ ਫੜਾਈ ਆ।
ਜੀ, ਤੇ ਲੇਬਰ ਵੀ ਐਤਕੀ ਥੋੜਾ ਪਰੇਸ਼ਾਨ ਹੋ, ਕਹਿੰਦੀ ਜੇ ਗਿੱਲਾ ਝੋਨਾ ਆਇਆ ਤਾਂ ਅਸੀਂ ਸੁਕਾਈ ਵੀ ਲਵਾਂਗੇ ਜੀ।
ਦੇਖੋ, ਇਹ ਸ਼ੁਰੂਆਤੀ ਸ਼ੁਰੂਆਤੀ ਦੇ ਵਿੱਚ ਹੁੰਦਾ ਜੀ, ਇਹ ਜਿਹੜਾ ਗਿੱਲੇ ਝੋਨੇ ਦਾ ਥੋੜਾ ਜਿਹਾ ਹੁੰਦਾ, ਇਹ ਸ਼ੁਰੂਆਤ ਸ਼ੁਰੂਆਤ ਵਿੱਚ ਜਿਹੜਾ ਝੋਨਾ ਡਿੱਗਣ ਲੱਗ ਜਾਂਦਾ ਉਹਦਾ ਹੁੰਦਾ। ਬਾਕੀ ਚੱਲਦੇ ਸੀਜ਼ਨ ਦੇ ਵਿੱਚ ਤਾਂ ਕੋਈ ਗਿੱਲੇ ਝੋਨੇ ਦੀ ਸ਼ਿਕਾਇਤ ਨਹੀਂ ਆਉਂਦੀ।
ਠੀਕ।
ਸੋ ਜੇ ਫਿਰ ਵੀ ਕੋਈ ਸ਼ਿਕਾਇਤ ਆਊਗੀ, ਅਸੀਂ ਉਹਦੇ ਲਈ ਮ- ਸਾਡੇ ਸਤਿਕਾਰਯੋਗ ਸਾਡੀ ਜਿਹੜੀ ਮਾਰਕੀਟ ਕਮੇਟੀ ਆ, ਡੀਐਮਓ ਸਾਹਿਬ ਖੜੇ ਆ, ਅਸੀਂ ਇਹਨਾਂ ਨਾਲ ਗੱਲ ਕਰਕੇ ਅਸੀਂ ਲੋਕਾਂ ਨੂੰ ਉਤਸ਼ਾਹ- ਇਹ- ਇਸ ਗੱਲ ਨਾਲ ਥੋੜਾ ਉਤਸ਼ਾਹਤ ਵੀ ਕਰਦੇ ਹਾਂ ਵੀ ਝੋਨਾ ਜਿਹੜਾ ਹੈਗਾ ਸਤਾਰਾਂ ਨਵੀਂ ਤੋਂ ਵੱਧ ਨਾ ਲਿਆ ਜਾਵੇ, ਘੱਟ ਲਈ ਜਾਵੇ, ਕਿਉਂਕਿ ਖੱਜਲ ਖਰਾਬੀ ਤਾਂ ਦੇਖੋ ਜ਼ਿਮੀਂਦਾਰ ਨੂੰ ਹੀ ਹੋਣੀ ਆ, ਨਾ ਆੜ੍ਹਤੀ ਨੂੰ ਨਹੀਂ, ਨਾ ਸ਼ੈਲਰ ਨੂੰ, ਪਹਿਲਾਂ ਜ਼ਿਮੀਂਦਾਰ ਨੂੰ ਹੋਣੀ।
ਜੀ।
ਠੀਕ ਹੈ ਜੀ, ਠੀਕ ਹੈ।
ਸਭ ਤੋਂ ਪਹਿਲਾਂ ਤੇ ਖਰੀਦ ਤਾਂ ਓਵਰਆਲ ਪੰਜਾਬ ਦੇ ਵਿੱਚ ਸੋਲਾਂ ਨੂੰ ਸ਼ੁਰੂ ਹੋ ਗਈ ਸੀ। ਤੇਈ ਸੌ ਉਣਾਨਵੇਂ ਤੇ ਤੇਈ ਸੌ ਤੇ ਉਣਾਨਵੇਂ ਦੇ ਨੇੜੇ ਨੇੜੇ ਇਹਦਾ ਰੇਟ ਅਨਾਉਂਸ ਕੀਤਾ ਸਰਕਾਰ ਨੇ। ਇਹ ਸਾਡੇ ਪੰਜਾਬ ਜਗਰਾਉਂ ਦੇ ਵਿੱਚ ਥੋੜਾ ਜਿਹਾ ਪਿੱਛੇ ਰਹਿ ਜਾਂਦਾ ਵੀ ਹੋਈ ਸ਼ੁਰੂ, ਖਰੀਦ ਸ਼ੁਰੂ ਹੋ ਗਈ ਹੈ, ਜਿੱਥੇ ਸਾਰੇ ਮੇਰੇ ਨਾਲ ਪ੍ਰਬੰਧਕ ਅਧਿਕਾਰੀ ਵੀ ਆ, ਸਟਾਫ ਵੀ ਆ, ਸਾਡੇ ਪ੍ਰਧਾਨ ਜੀ ਬਾਂਕਾ ਜੀ ਵੀ ਖੜੇ ਆ। ਅੱਜ ਅਸੀਂ ਸਾਰੇ ਖਰੀਦ ਪ੍ਰਬੰਧਾਂ ਦਾ ਜਾਇਜ਼ਾ ਵੀ ਲੈ ਲਿਆ। ਸਾਡੇ ਵੱਲੋਂ ਸਾਰੇ ਖਰੀਦ ਪ੍ਰਬੰਧ ਵੀ ਤਿਆਰ ਆ, ਪਰ ਕਿਸਾਨਾਂ ਨੂੰ ਬੇਨਤੀ ਹੈ ਅਹ ਝੋਨਾ ਸੁੱਕਾ ਲੈ ਕੇ ਆਇਓ ਤਾਂ ਕਿ ਆਪਾਂ ਨੂੰ ਕੋਈ ਖੱਜਲ ਖੁਆਰੀ ਨਾ ਹੋਵੇ। ਪਰ ਸ਼ੈਲਰ ਵਾਲਿਆਂ ਨੂੰ ਬੇਨਤੀ ਆ ਵੀ ਇਸ ਵਾਰ ਹੜ੍ਹਾਂ ਕਰਕੇ ਥੋੜੀ ਜਿਹੀ ਮਾਲ ਇੱਧਰ ਉੱਧਰ ਪਈ ਆ ਲੋਕਾਂ ਨੂੰ, ਆਪਾਂ ਸਾਰੇ ਇੱਕ ਦੂਜੇ ਨੂੰ ਐਡਜਸਟ ਕਰਕੇ ਹਰ ਇੱਕ ਦੇ ਘਰ 'ਚ ਦੀਵਾਲੀ ਬਹੁਤ ਖੁਸ਼ੀਆਂ ਨਾਲ ਮਨਾਈ ਜਾਵੇ ਤੇ ਸਾਰਿਆਂ ਦੇ ਘਰਾਂ 'ਚ ਪੈਸਾ ਆਵੇ।
ਪ੍ਰਬੰਧ ਸਾਰੇ ਪੂਰੇ ਹੋ ਚੁੱਕੇ ਆ ਸਾਰੇ?
ਸਾਰੇ ਪ੍ਰਬੰਧ ਪੂਰੇ ਹੋ ਚੁੱਕੇ ਆ। ਸਾਡੇ ਸੈਕਟਰੀ ਸਾਹਿਬ ਆ ਤਾਂ ਸਾਡੇ ਗੁਰਮਤਪਾਲ ਜੀ ਆਪ ਦੱਸਣਗੇ।
ਠੀਕ ਹੈ। ਡੀਐਮ ਡੀਐਮ ਸਾਹਿਬ, ਕਿਸ ਤਰ੍ਹਾਂ ਮਤਲਬ ਜੋ ਸਰਕਾਰੀ ਤਿਆਰੀਆਂ ਨੇ ਪੂਰੀਆਂ ਨੇ ਝੋਨੇ ਦੇ ਸੀਜ਼ਨ ਲੈ ਕੇ, ਕਿਸਾਨਾਂ ਲਈ ਕੋਈ ਦਿੱਕਤ ਵਾਲੀ ਗੱਲ ਤਾਂ ਨਹੀਂ ਹੋਊਗੀ?
ਸਰਕਾਰੀ ਤਿਆਰੀਆਂ ਪੂਰੀਆਂ ਜੀ ਸਾਡੀਆਂ ਸੋਲਾਂ ਤਰੀਕ ਤੋਂ। ਤੁਸੀਂ ਮੇਨ ਮੰਡੀ ਦਾ ਦੌਰਾ ਕਰ ਹੀ ਲਿਆ ਤੇ ਜ਼ਿਮੀਂਦਾਰ ਜਦੋਂ ਵੀ ਆਉਣ, ਉਹਨਾਂ ਦੀ ਜਿਹੜੀ ਫਸਲ ਆ ਨਾਲ ਦੀ ਨਾਲ ਵਿਕੂਗੀ। ਬੇਨਤੀ ਇਹੀ ਆ ਸਭ ਨੂੰ ਕਿ ਸੁੱਕਾ ਝੋਨਾ ਲੈ ਕੇ ਆਉਣ ਤਾਂ ਜੋ ਕੋਈ ਖੱਜਲ ਖੁਆਰੀ ਨਾ ਹੋਵੇ ਤੇ ਮੰਡੀ 'ਚ ਕੋਈ ਗਲੱਟ ਦੀ ਪੋਜੀਸ਼ਨ ਨਾ ਬਣੇ।
ਠੀਕ।